ਡਰਤ ਬਿਰਹਨ ਤ੍ਰਿਆ ਲਖਮਣ।
ਹਾਂ, ਉਹ ਜਿਹੜੀਆਂ ਦੂਜੀਆਂ ਮੱਤਾਂ ਦੇ ਆਏ ਨੇ, ਅਟੈਚ ਹੋਏ ਨੇ, ਉਹਨਾਂ ਦੇ ਅੰਦਰ ਭੈ ਪੈਦਾ ਹੋਊਗੀ। ਜਿਵੇਂ ਜਦੋਂ ਕੋਈ ਸਖਤ ਭਾਸ਼ਾ ਬੋਲਦੀ ਸੀ ਸਰਕਾਰ, ਹੁਣ ਬੋਲ ਦਿੰਦੇ ਨੇ, ਜੇ ਕੋਈ ਬੋਲ ਦੇਵੇ ਸੰਤ ਸਾਰੇ ਡਰ ਜਾਂਦੇ ਨੇ। ਜੇ ਸਰਕਾਰੀ ਤੌਰ ਤੇ ਕੋਈ ਇਹੋ ਜਿਹਾ ਐਲਾਨ ਆ ਜਾਵੇ ਵੀ ਪਖੰਡਵਾਦ ਹੈ ਜਿਹੜਾ ਜੇ ਕੋਈ ਧਰਮ ਦੇ ਨਾਂ ਤੇ ਕੋਈ ਗੱਲ ਕਹਿੰਦਾ ਵੀ ਐਂ ਹੋ ਜਾਂਦਾ, ਉਹ ਪ੍ਰੂਫ ਕਰੇ, ਨਹੀਂ ਤਾਂ ਉਹਨੂੰ ਬੰਦ ਕਰੋ, ਕੇਸ ਚਲਾਓ ਉੱਤੇ। ਤੇ ਇਹਨਾਂ ਨੂੰ ਚੰਗਾ ਲੱਗੂ ਕਿਸੇ ਨੂੰ? ਕਿਸੇ ਨੂੰ ਨਹੀਂ ਚੰਗਾ ਲੱਗਦਾ। ਜਿੰਨੀਆਂ ਮੱਤਾਂ ਵਾਲੇ ਨੇ, ਪਖੰਡਵਾਦ ਵਾਲੇ ਨੇ, ਵੀ ਪਖੰਡਵਾਦ ਨੂੰ ਗੈਰ ਕਾਨੂੰਨੀ ਕਰਾਰ ਦੇ ਦਿਓ, ਜੋ ਕਮਿਊਨਿਸਟਾਂ ਨੇ ਦੇ ਦਿੱਤਾ ਸੀ, ਉੱਤੇ ਸਾਰੇ ਡਰ ਗਏ, ਭੈਭੀਤ ਹੋ ਗਏ। ਚੰਗੀ ਮੱਤ ਵਾਲਾ ਜਿਹੜਾ ਆਦਮੀ, ਟੌਪ ਦੀ ਮੱਤ ਵਾਲਾ ਹੁੰਦਾ, ਇਹੋ ਜਿਹੇ ਕਾਨੂੰਨ, ਇਹੋ ਜਿਹੀਆਂ ਗੱਲਾਂ ਦੀ ਬਣਾਉਣ ਦਾ ਉਹ ਗੱਲਾਂ ਕਰਦੇ ਰਹਿੰਦੇ ਹੁੰਦੇ ਨੇ ਵੀ ਇਹਨਾਂ ਤੇ ਬੈਨ ਲਾਓ ਜਿਹੜੀ ਇਹ ਗੱਲਾਂ ਕਰ। ਅਜੋ ਟਾਵੇਂ ਟਾਵੇਂ ਲੋਕ ਪਰੇ ਕਰਦੇ ਸੀ ਨਾ ਦੂਰ ਇਹਦੇ ਨਾਲ, ਜਿਹੜੇ ਭੱਜ ਭੁੱਜ ਗਏ ਸੀ, ਕੋਈ ਗਾਹਾਂ ਨੂੰ ਇਹ ਸਿਰ ਨਾ ਚੁੱਕਣ ਮੱਤਾਂ। ਜਦੋਂ ਕਿਸੇ ਚੀਜ਼ ਤੇ ਕਾਬੂ ਪਾ ਲਈਦਾ ਬੁਰਾਈ ਤੇ, ਤਾਂ ਬੁਰਾਈ ਵਾਸਤੇ ਕਾਨੂੰਨ ਵੀ ਬਣਾਈ ਦਿੰਦੇ ਨੇ। ਧਰਮ ਦੇ ਨਾਂ ਤੇ ਇਹ ਜਿਹੜੀਆਂ ਮਨਮੱਤਾਂ ਨੇ, ਬਹੁਤ ਬੜੀ ਬੁਰਾਈ ਹੈ। ਇਹ ਦੁਬਾਰਾ ਨਾ ਪੈਦਾ ਹੋ ਸਕਣ, ਖਤਮ ਕਿਵੇਂ ਕਰਨੀਆਂ ਨੇ, ਇਹਨਾਂ ਵਾਸਤੇ ਸਰਕਾਰਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਸਰਕਾਰੀ ਤੌਰ ਤੇ। ਆ ਜਿਹੜੇ ਵਿਹਲੇ ਸੰਤ ਨੇ, ਡੇਰੇ ਨੇ ਬਣੀ ਤਾਂ ਨੇ, ਜੇ ਬੈਨ ਹੁੰਦਾ ਇੱਕ ਵੀ ਨਹੀਂ ਸੀ ਬਣਦਾ। ਜੇ ਸਰਕਾਰੀ ਤੌਰ ਤੇ ਬੈਨ ਹੋਵੇ ਇੱਕ ਵੀ ਨਹੀਂ ਬਣਦਾ। ਸਰਕਾਰ ਨਹੀਂ ਕੁਛ ਕਹਿੰਦੀ, ਸਰਕਾਰ ਦੀ ਸ਼ਹਿ ਦੇ ਉੱਤੇ ਹੀ ਨੇ ਇਹ ਸਾਰੇ, ਹੋਰ ਕੁਛ ਨਹੀਂ ਹੈ। ਇੱਕ ਦਿਨ ਝਟਾ ਦੇਵੇ ਸਰਕਾਰ ਸਾਰਿਆਂ ਨੂੰ, ਸਾਰਿਆਂ ਦੀ ਉਹ ਦੇਖ ਲਵੇ ਪੈਸੇ ਤੁਹਾਡੇ ਕੋਲ ਕਿੱਥੋਂ ਆਏ ਨੇ, ਕਿਵੇਂ ਆਏ ਨੇ, ਕਿਉਂ ਆਏ ਨੇ, ਕਾਹਦੇ ਵਾਸਤੇ ਆਏ ਨੇ, ਕੀ ਕਹਿ ਕੇ ਲਏ ਨੇ, ਉੱਥੇ ਖਰਚ ਕਿਉਂ ਨਹੀਂ ਕੀਤੇ, ਜਿਹੜੀ ਚੀਜ਼ ਵਾਸਤੇ ਲਏ ਨੇ ਉੱਥੇ ਖਰਚ ਕਿਉਂ ਨਹੀਂ ਕੀਤੇ, ਜਮ੍ਹਾਂ ਕਿਵੇਂ ਹੋ ਗਏ। ਸਭ ਕੁਝ ਹੋ ਸਕਦਾ, ਪਰ ਨਹੀਂ ਕਰਨੇ ਹੁਣ ਸਰਕਾਰ ਨੇ ਨਹੀਂ ਕਰਦੀ। ਅਬਲਾ ਜਿਹੜੀਆਂ ਮੱਤਾਂ ਨੇ, ਇਹ ਤਾਂ ਅਬਲਾ ਮੱਤਾਂ ਹੀ ਨੇ, ਸੰਤ ਤਾਂ ਅਬਲਾ ਹੀ ਨੇ ਸਾਰੇ, ਇਹਨਾਂ ਦਾ ਵਾਲੀ ਵਾਰਸ ਕੋਈ ਨਹੀਂ ਹੈ। ਜੇ ਸਰਕਾਰ ਖਿਲਾਫ ਹੋ ਜਾਏ ਅਬਲਾ ਹੀ ਨੇ ਇਹ। ਸਰਕਾਰ ਕਹੇ ਇੱਕ ਹਫ਼ਤੇ 'ਚ ਅਬਲਾ ਬਣਾ ਦਿੰਦੇ ਸਾਰਿਆਂ ਨੂੰ, ਇਹਨੂੰ ਬਣਾਉਣ ਦਾ ਕੀ ਔਖਾ? ਆਓ ਬਈ ਅੱਜ ਸਾਬਤ ਕਰੋ ਤੁਸੀਂ ਜਿਹੜਾ ਕਹਿੰਦੇ ਹੋ, ਕਿਹੜਾ ਤੁਹਾਡਾ ਮਹਾਂਪੁਰਸ਼ ਸੀ, ਸਾਬਤ ਕਰੀਏ ਆਪਾਂ। ਕੀ ਕਹਿੰਦਾ ਸੀ ਉਹ, ਕੀ ਉਹਨੂੰ ਗਿਆਨ ਸੀ, ਕਿਹੜੀ ਗੱਲ ਦਾ ਮਹਾਂਪੁਰਸ਼ ਸੀ? ਸਾਰੇ ਅਬਲਾ ਹੀ ਨੇ, ਅਬਲਾ ਹੋਰ ਕੌਣ? ਲੇਕਿਨ ਸਰਕਾਰ ਨਹੀਂ ਨਾ ਚਾਹੁੰਦੀ, ਚਾਹਣਾ ਪਊ ਸਰਕਾਰ ਨੂੰ ਨੇੜੇ।